ਕੀ ਤਪ ਸਾਧ ਕੇ ਪਰਮਾਤਮਾ ਦੇ ਬਰਾਬਰ ਦੀ ਹਸਤੀ ਲੱਭੀ ਜਾ ਸਕਦੀ ਹੈ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੌਦਾਂ ਅੰਗਦ 'ਤੇ ਮਿਲਦਾ ਹੈ। ਕੋਸਾ ਕੱਟੀਐ ਬਾਰ ਬਾਰ, ਪੀਸਣ ਪੀਸਾ ਪਾਏ। ਜੇ ਤਪਾਂ ਦੇ ਕਸ਼ਟ ਦੇ ਦੇ ਕੇ ਆਪਣੇ ਸਰੀਰ ਨੂੰ ਮੈਂ ਕੋਹ ਸੁੱਟਾਂ, ਮੁੜ ਮੁੜ ਰਤਾ ਰਤਾ ਕਟਾ ਦਿਆਂ, ਚੱਕੀ ਵਿੱਚ ਪਾ ਕੇ ਪੀਹ ਦਿਆਂ। ਅੱਗੀ ਸੇਤੀ ਜਾਲੀਐ ਭਸਮ ਸੇਤੀ ਰਲ ਜਾਉ। ਅੱਗ ਨਾਲ ਸਾੜ ਸੁੱਟਾਂ ਤੇ ਆਪਣੇ ਆਪ ਨੂੰ ਸਵਾਹ ਨਾਲ ਰਲਾ ਦਿਆਂ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਇਤਨੇ ਤਪ ਸਾਧ ਕੇ ਵੀ ਹੇ ਪ੍ਰਭੂ, ਤੇਰੇ ਬਰਾਬਰ ਦਾ ਹੋਰ ਕਿਸੇ ਨੂੰ ਲੱਭ ਨਹੀਂ ਸਕਦਾ। ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ। ਗੁਰੂ ਪਿਆਰਿਓ, ਤਪ ਕਰਕੇ, ਹਠ ਯੋਗ ਕਰਕੇ, ਹਠ ਸਮਾਧੀਆਂ ਲਾ ਕੇ, ਹਠ ਭਗਤੀ ਕਰਕੇ ਪਰਮਾਤਮਾ ਦੇ ਬਰਾਬਰ ਦੀ ਹਸਤੀ ਨਹੀਂ ਲੱਭੀ ਜਾ ਸਕਦੀ।